ਇਹ ਦੁਨੀਆ ਦਾ ਸਭ ਤੋਂ ਵੱਡਾ dinosaur ਮਾਡਲ ਆ। ਜਿੱਦਾਂ ਉਹ ਸਾਹਮਣੇ ਵੀ ਰਿਹਾ ਬੜਾ ਤਕੜਾ। ਨੱਕ ਦਾ ਦੰਦਾਂ ਦਾ ਕਿੰਨਾ ਫਰਕ ਹੈ, ਦਿਮਾਗ ਬਹੁਤ ਵੱਡਾ ਆ। ਵੇਅਰ ਐਸ ਇਸ ਜਗ੍ਹਾ ਤੇ ਦਿਮਾਗ ਬਹੁਤ ਹੀ ਛੋਟਾ ਇਨਸਾਨਾਂ ਦਾ। ਸੋ ਜਸਟ ਨਾਓ ਅਸੀਂ ਜਿਹੜਾ dinosaur ਬਾਹਰ ਹੈਗਾ ਸੀ ਉਹਦੇ ਅੰਦਰ ਆ ਗਏ ਆ ਤੇ $5 ਲੱਗੇ ਆ। ਤੇ ਆਹ ਵਾਲਾ ਦੇਖੋ ਕਿੱਡਾ ਹੀ ਤਕੜਾ ਫੋਸਿਲ ਆ। ਅੱਜ ਕੱਲ੍ਹ ਵੀ ਕਾਫੀ ਵਾਰ ਜ਼ਿਆਦਾ ਇੰਦਾ ਗੇਂਡਾ ਹੋ ਗਿਆ। ਹੋਰ ਕੀ ਹਾਲ ਚਾਲ ਸਾਰੇ ਮੇਰੇ ਯਾਰਾਂ ਦਾ? I hope ਤੁਸੀਂ ਸਾਰੇ ਸਾਰੇ ਸਹੀ ਹੋਗੇ, ਘੈਂਟ ਹੋਗੇ। ਅੱਜ ਅਸੀਂ ਤੈਨੂੰ ਲੈ ਕੇ ਚੱਲੇ ਆ drumhellar, ਇੱਕ ਇਹੋ ਜਿਹੀ ਜਗ੍ਹਾ ਜਿੱਥੇ calgary ਤੋਂ I think ਇਹ 1.5 ਘੰਟਾ ਦੂਰ ਹੈਗੇ ਆ। ਇਸ ਟਾਈਮ ਅਸੀਂ calgary ਹੈਗੇ ਆ, calgary ਤੋਂ 1.5 ਘੰਟਾ ਆਪਾਂ ਦੂਰ ਜਾਣਾ ਹੈ। ਉੱਥੇ ਇੱਕ ਕਾਈਂਡ ਆਫ museum ਆ ਤੇ ਥੋੜ੍ਹਾ ਜਿਹਾ ਡਿਫਰੈਂਟ ਕਹਿ ਦਈਏ, ਨੈਚੁਰਲ ਥੋੜ੍ਹਾ ਜਿਹਾ ਜਗ੍ਹਾ ਬਣੀ ਹੋਈ ਆ। ਜਾਵਾਂਗੇ ਤਾਂ ਤੁਹਾਨੂੰ ਦਿਖਾਊਂਗਾ, ਫਿਰ ਤੁਹਾਨੂੰ ਸਮਝ ਆਊਗੀ ਕਿਹੜੀ ਜਗ੍ਹਾ ਦੀ ਮੈਂ ਗੱਲ ਕਰਦਾ ਆ। ਮਤਲਬ dinosaur ਦੀ ਉੱਥੇ ਗੱਲ ਕਰਾਂ ਤੇ ਟੀ-ਰੈਕਸ dinosaur ਬਾਰੇ ਸ਼ਾਇਦ ਤੁਹਾਨੂੰ ਪਤਾ ਹੋਵੇ। ਟੀ-ਰੈਕਸ dinosaur ਲਾਈਕ ਆਪਣੇ ਟਾਈਮ ਦਾ ਸਭ ਤੋਂ ਡੇਂਜਰਸ, ਸਭ ਤੋਂ ਖਤਰਨਾਕ, ਸਭ ਤੋਂ ਵੱਡਾ dinosaur ਹੈਗਾ ਸੀ। ਉਹਦਾ ਮਾਡਲ ਵੀ ਹੈਗਾ। ਸੋ ਦੁਨੀਆ ਸਭ ਤੋਂ ਵੱਡਾ dinosaur ਮਾਡਲ ਵੀ ਉੱਥੇ ਬਣਿਆ ਹੋਇਆ। ਸਿਰਫ 1.5 ਘੰਟੇ ਡਰਾਈਵ ਆ ਇੱਥੋਂ। ਹੁਣ calgary ਤੋਂ ਸਿੱਧਾ ਉੱਧਰ ਤੁਰਾਂਗੇ, ਰਸਤੇ 'ਚ ਕੁਝ ਖਾਣੇ ਪੀਣੇ ਆ। ਟਿਮ ਹੋਟਨਸ ਦਾ ਮੇਰੇ ਕੋਲ ਇੱਕ ਪਿਆ ਆ ਗਿਫਟ ਕਾਰਡ $25 ਦਾ। ਸੋ ਆਪਾਂ ਟਿਮ ਚੱਲ ਜੰਨੇ ਆ ਤੇ ਉੱਥੇ ਜਾ ਕੇ ਕੁਝ ਖਾਣ ਪੀਣ ਕਰਾਉਂਦੇ ਆ, ਫਿਰ ਆਪਣਾ ਸਫ਼ਰ ਆਪਣਾ ਚਾਲੂ ਕਰਦੇ ਆ। vlog ਨੂੰ ਲਾਸਟ ਤੱਕ ਜ਼ਰੂਰ ਦੇਖੋ ਕਿਉਂਕਿ ਕਾਫੀ ਐਂਟਰਟੇਨਿੰਗ ਹੋਣ ਵਾਲਾ ਹੈ ਤੇ ਕਾਫੀ ਇੰਜੋਇਮੈਂਟ ਕਰਾਂਗੇ ਤੇ ਕਾਫੀ ਕੁਝ ਸਿੱਖਣ ਨੂੰ ਵੀ ਤੁਹਾਨੂੰ ਮਿਲੂਗਾ। ਤੇ ਹੁਣ ਆਪਾਂ ਆ ਗਏ ਟਿਮ ਹੋਟਨਸ। ਟਿਮ ਹੋਟਨਸ ਆ ਗਏ। ਇੱਥੇ ਪਹਿਲਾਂ ਆਪਣਾ ਆਰਡਰ ਕਰਾ ਲੈਂਦੇ ਕੁਝ ਖਾਣ ਪੀਣ ਨੂੰ। ਪਤੰਦਰ ਉਹਨਾਂ ਨੇ ਇੱਥੇ ਸ਼ਰਟ ਪਾ ਲਈ ਆ, ਅਸੀਂ ਵੀ ਚੇਂਜ ਕਰ ਲਈ ਜੈਕਟ ਆਪਣੀ। ਰੀਜ਼ਨ ਇਹ ਹੈ ਕਿ ਬਾਹਰ ਹੈਗਾ -1, ਬਟ ਗਰਮੀ ਲੱਗਦੀ ਹੈ -1 ਵਿੱਚ ਵੀ canada ਦੇ। ਤੇ ਖਾਈਏ ਕੁਝ, ਕੀ ਖਾਣਾ ਜੋ?
ਦੇਖਦੇ ਹਾਂ ਕੀ ਵਧੀਆ ਇਹਨਾਂ ਕੋਲ।
<laughs> ਕੀ ਵਧੀਆ, ਚਲੋ ਫਿਰ। ਚੋਪਰ ਨੇ ਕਹਿੰਦੇ ਆ ਕਾਰਡ ਸਾਰਾ ਵਰਤ ਲਿਆ ਵਾ। 100 ਵਾਲਾ ਗਿਫਟ ਕਾਰਡ ਮਿਲਿਆ ਹੈ ਆਪਾਂ ਨੂੰ। ਇਹ ਸਾਰਾ $5 ਵਰਤ ਲਏ ਆ ਤੇ ਉੱਤੇ ਵੀ ਥੋੜੇ ਜਿਹੇ ਵਰਤ ਕੇ ਆਪਾਂ, ਮੈਂ ਤੇ ਕੋਲਡ ਹੀ ਪੀਣਾ। ਆਪਾਂ ਲਈ ਆ ਕੋਲਡ ਆਈਸ ਲਾਟੇ, ਇਹਨੇ ਲਈ ਆ ਸਟੀਪ ਟੀ। ਪਤਾ ਨਹੀਂ ਠੰਡ ਹੋਵੇ ਗਰਮੀ ਹੋਵੇ, ਮੈਨੂੰ ਤੇ ਕੋਲਡ ਹੀ ਪਸੰਦ ਆ। ਨਾਲ ਆਪਾਂ ਇੱਕ ਲਿਆ ਵਾ ਪੀਜ਼ਾ, ਬ੍ਰੈਡ ਪੀਜ਼ਾ, ਤੇ ਦੋ ਲਏ ਆ। ਕੀ ਲਏ ਦੋ?
ਦੋ ਆਪਾਂ ਲਏ ਆ habanero rice bowl, one flatbread pizza, chicken parmesan.
ਓਹੋ, ਓਹੋ ਓਹੋ, ਚਲੋ ਉਹ ਹੁੰਦਾ ਹੈ, ਖਾ ਪੀ ਕੇ ਫਿਰ ਚੱਲਦੇ ਆ। ਤੇ ਇਹ ਲੋ ਵੀ ਆਪਣਾ ਬਾਉਲ ਵੀ ਆ ਗਿਆ ਵਾ, ਬਹੁਤ ਹੀ ਸ਼ਾਨਦਾਰ ਬਾਉਲ, ਚਿਕਨ ਬਾਉਲ। ਇਹਦੇ ਵਿੱਚ ਰਾਈਸ ਹੋਣਗੇ, ਚਿਕਨ ਹੋਊਗਾ ਤੇ ਵੈਜੀਟੇਬਲਸ। ਨਾਲ ਆਪਾਂ ਫਲੈਟ ਬ੍ਰੈਡ ਪੀਜ਼ਾ ਕਰਾਇਆ ਸੀ। ਇਹ ਬ੍ਰੈਡ ਹੁੰਦੀ ਹੈ ਫਲੈਟ ਜੀ, ਦੇ ਉੱਤੇ ਮਤਲਬ ਪੀਜ਼ਾ ਟੋਪਿੰਗ ਬਣਾ ਕੇ ਕਾਈਂਡ ਆਫ ਪੀਜ਼ਾ ਬਣਾਇਆ ਹੁੰਦਾ, ਬਟ ਸਸਤਾ ਹੁੰਦਾ ਉਹਦੇ ਨਾਲੋਂ। ਇਹ ਖਾ ਲੈਂਦੇ ਆ, ਇੱਕ ਹੋਰ ਹੁੰਦਾ ਬਾਉਲ, ਫਿਰ ਆਪਾਂ ਚੱਲਦੇ ਹਾਂ। ਢਿੱਡ ਭਰ ਗਿਆ ਸੀ, ਨੀਤ ਨਹੀਂ ਭਰੀ। ਸੋ ਆਪਾਂ ਕਵੈਂਚਰ ਲੈ ਲਈਆਂ ਦੋ, wild berry large. Wow wow wow, ਸ਼ੀ ਸ਼ੀ, ਵਾਓ।
Just looking like wow.
ਚਲੋ ਹੁਣ ਚੱਲਦੇ ਆ ਸਿੱਧਾ ਆਪਣੇ ਸਫ਼ਰ ਨੂੰ।
ਖੁੱਲੀ ਆ।
ਖੁੱਲੀ ਆ, ਬੰਦ ਹੀ ਨਹੀਂ ਕੀਤੀ। ਇਹਦੇ ਚੇਤਾ ਹੀ ਭੁੱਲ ਜਾਂਦਾ, ਬੰਦ ਹੀ ਨਹੀਂ ਕਰਦੇ ਅਸੀਂ। ਕਈ ਵਾਰੀ ਰਾਤ ਨੂੰ ਪਤਾ ਚੱਲਦਾ, ਅਗਲੇ ਦਿਨ ਉੱਠੀਦਾ ਜਦੋਂ ਗੱਡੀ ਰਾਤੀ ਬਲੌਕ ਹੀ ਨਹੀਂ ਕੀਤੀ ਹੁੰਦੀ। ਚਲੋ ਫਿਰ ਰੱਖ ਦੋ ਇਹਨੂੰ, ਪੀਂਦੇ ਜਾਂਦੇ ਸਾਰੇ ਰਸਤੇ 'ਚ। ਤੇ ਹੁਣ ਆਪਣਾ ਸਫ਼ਰ ਸ਼ੁਰੂ ਹੋ ਹੀ ਗਿਆ ਆਲਮੋਸਟ, calgary ਤੋਂ ਬਾਹਰ ਆ ਚੁੱਕੇ ਹਾਂ। ਇੱਥੋਂ ਆਪਾਂ ਨੂੰ ਅਰਾਊਂਡ ਪਿਆ ਵਾ 116 ਕਿਲੋਮੀਟਰ ਪਏ ਹੋਏ ਆਪਣੇ। ਪਤਾ ਨਹੀਂ ਫੋਕਸ ਹੁੰਦਾ ਕਿ ਨਹੀਂ ਆ ਰਿਹਾ। ਹਾਂ, 116 ਕਿਲੋਮੀਟਰ ਤੇ 1 ਘੰਟਾ 17 ਮਿੰਟ ਦਾ ਰਾਹ ਹੈਗਾ ਵਾ। 2:19 ਤੇ ਪਹੁੰਚ ਜਾਂਗੇ ਆਪਾਂ। ਐਂਡ ਮੇਨ ਥਿੰਗ ਇਹ ਹੈ ਕਿ ਉਹ 5 ਵਜੇ ਤੱਕ ਖੁੱਲਾ ਹੁੰਦਾ ਉੱਥੇ, ਜਿਹੜਾ museum ਹੈ ਜਿੱਥੇ ਆਪਾਂ ਜਾਣਾ ਵਾ, ਉਹ 5 ਵਜੇ ਤੱਕ ਖੁੱਲਾ ਹੁੰਦਾ ਵਾ। ਹੁਣ ਅੱਜ ਦੇ ਦਿਨ ਖੁੱਲਾ ਕਿ ਨਹੀਂ ਖੁੱਲਾ, ਵੈਸੇ ਇੰਟਰਨੈਟ ਤੇ ਖੁੱਲਾ ਦਿਖਾਉਣ ਤੇ ਪਤਾ ਨਹੀਂ ਹੈ ਕਿ ਨਹੀਂ ਹੈ, ਉੱਥੇ ਜਾ ਕੇ ਪਤਾ ਚੱਲੂਗਾ। ਬਾਕੀ ਹੋਪ ਸੋ ਖੁੱਲਾ ਹੋਵੇ। ਬਾਕੀ ਨੈਚੁਰਲ ਚੀਜ਼ਾਂ ਵੀ ਉੱਥੇ ਹੈਗੀਆਂ ਦਿਖਾਉਣ ਨੂੰ, ਉੱਥੇ ਆ ਕੇ ਤੁਹਾਨੂੰ ਦਿਖਾਊਂਗਾ ਕਿਵੇਂ ਬਣਿਆ ਹੋਇਆ ਸਿਸਟਮ ਜਿਹਾ, ਬੜਾ ਅਜੀਬ ਜਿਹਾ ਹੀ, ਉਹ ਵੀ ਵਧੀਆ ਵਾ। ਬਾਕੀ ਸਾਡੇ ਦੋਸਤਾਂ ਨਾਲ ਮਿਲੋ, ਉਸਤਾਦ ਉਸਤਾਦ Cheema, Cheema ਵਾਏ ਹੋਣੀ ਬੈਠੇ ਨਾਲ ਸਾਡੇ।
How's going, guys? How's going? Cheema ਬਾਈ ਹੋਣੀ ਗਏ ਜੇ ਗੋ ਕਾਰਟਿੰਗ ਕਰਨ।
ਤੇ ਚਲੋ ਉੱਥੇ ਹੁਣ ਸਫ਼ਰ ਇੰਜੋਏ ਕਰੋ ਤੁਸੀਂ, ਤੇ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰਦੇ ਆ। ਤੇ ਇਦਾਂ ਦਾ ਹੈਗਾ ਹੈ drumheller's ਏਰੀਆ, ਟਾਊਨ ਹੀ ਕਵਾਂਗੇ ਇਹਨੂੰ, ਰਾਈਟ? ਇਹ ਸ਼ਹਿਰ ਤੇ ਹੈ ਨਹੀਂ, ਸੋ ਟਾਊਨ ਹੀ ਕਹਿ ਸਕਦੇ ਆ। ਤੇ ਆਹ ਵਾਲਾ ਜਿਹੜਾ ਮਾਡਲ ਹੈ ਟੀਰੈਕਸ ਦਾ, ਇੱਥੇ ਲਿਖਿਆ ਹੈ ਕਿ one of the world's largest ਹੈ ਨਾ, ਇਹੀ ਕਿਹਾ ਵਾ ਨਾ?
ਯਾ।
I don't know ਕਿ ਇਹੀ ਵਾਲਾ ਜਾਂ ਹੋਰ ਕੋਈ, ਮੇਬੀ ਇਹੀ ਵਾਲਾ ਹੋਊਗਾ। ਲੱਗ ਤੇ ਕਾਫੀ ਵੱਡਾ ਰਿਹਾ, ਮਤਲਬ ਮੈਂ ਕਾਫੀ ਦੂਰ ਖਲੋਤਾ ਇਹਦੇ ਨਾਲੋਂ, ਫਿਰ ਵੀ ਬਹੁਤ ਵੱਡਾ। ਤੇ ਇੱਥੇ ਹੋਰ ਵੀ ਹੈਗੇ ਛੋਟੇ ਛੋਟੇ, ਜਿੱਦਾਂ ਆਹ ਸਾਹਮਣੇ ਵੇਖੋ ਸਾਰਾ ਲੱਗੇ ਹੋਏ ਇੱਧਰ। ਜਾਓ ਭਾਜੀ ਤੁਸੀਂ ਜਾਓ ਤੇ ਦਿਖਾਓ ਸਾਈਜ਼ ਕੰਪੈਰੀਜ਼ਨ ਆਪਣਾ, ਉਹਦੇ ਪੈਰ ਦੇ ਲਾਗੇ ਜਾਇਓ, ਇਹ ਤੁਹਾਨੂੰ ਸਾਈਜ਼ ਕੰਪੈਰੀਜ਼ਨ ਪਤਾ ਲੱਗੂ ਕਿੰਨਾ ਵੱਡਾ ਹੋਊਗਾ ਟੀਰੈਕਸ। ਦੇਖੋ ਆਹ ਪੈਰ ਆ ਇਹਦਾ ਭਾਊ ਦਾ, ਤੇ ਉਹ ਗਿਆ ਤਾਂ ਤੱਕ ਚੋਬਰ।
ਚੋਬਰ।
ਸੋ ਜਸਟ ਨਾਓ ਅਸੀਂ ਜਿਹੜਾ dinosaur ਬਾਹਰ ਹੈਗਾ ਸੀ ਉਹਦੇ ਅੰਦਰ ਆ ਗਏ ਆ, ਤੇ $5 ਲੱਗੇ ਆ ਇੱਥੇ। ਆਹੀ ਜਿਹੜਾ ਗੇਟ ਹੈਗਾ ਸੀ ਉਧਰੋਂ ਆਏ ਆ। ਹੁਣ ਤੁਹਾਨੂੰ ਅੰਦਰ ਦਾ ਵਿਊ ਦਿਖਾਉਣਾ ਪ੍ਰੋਪਰ।
ਤੇ ਆਹ ਚੈੱਕ ਕਰੋ, ਇੱਥੋਂ ਆਪਾਂ ਉੱਤੇ ਚੱਲ ਜਾਣਾ। ਵਾਹ ਵਾਹ ਜੀ ਵਾਹ, ਤੁਸੀਂ dinosaur ਦੇ ਅੰਦਰ ਆ ਚੁੱਕੇ ਆ।
ਵਾਹ ਜੀ।
ਦੇਖੋ ਤੁਸੀਂ ਟੀ-ਰੈਕਸ, ਮੈਂ ਤੁਹਾਨੂੰ ਬਾਹਰੋਂ ਦਿਖਾਉਣ ਡਿਆ ਸੀ, ਹੁਣ ਤੁਹਾਨੂੰ ਅੰਦਰੋਂ ਦਿਖਾ ਰਿਹਾ। ਹੁਣ ਤੁਹਾਨੂੰ ਸਾਈਜ਼ ਦਾ ਪਤਾ ਚੱਲੂ ਕਿੱਡਾ ਵੱਡਾ ਮਾਡਲ ਬਣਾਇਆ ਹੋਇਆ ਇਹਨਾਂ ਨੇ। ਜਿਹੜਾ museum ਹੈ, ਆਪਾਂ ਇੱਥੋਂ ਬਾਅਦ ਜਾਣਾ ਵਾ, ਉਹ museum ਕਹਿੰਦੇ 3:35 ਤੋਂ ਪਹਿਲਾਂ ਪਹਿਲਾਂ ਐਂਟਰੀ ਕਰਨੀ ਉੱਥੇ, 3:30 ਤੋਂ ਪਹਿਲਾਂ ਪਹਿਲਾਂ। ਹਜੇ 3 ਕੁ ਵਜੇ ਆ, ਸੋ ਉੱਥੇ 5 ਮਿੰਟ ਦੀ ਡਰਾਈਵ ਇੱਥੋਂ, ਉੱਥੇ ਤੋਂ ਬਾਅਦ ਜਾਵਾਂਗੇ ਫਿਰ। ਚੈੱਕ ਕਰਦੇ ਆ।
It's really cold inside, buddy.
ਹਾਂ ਯਾ, ਠੰਡਾ ਬਹੁਤ ਹੈ ਹਜੇ ਅੰਦਰੋਂ, ਪਤਾ ਨਹੀਂ ਫਰਨੈਸ ਸਿਸਟਮ ਨਹੀਂ ਹੈ ਅੰਦਰ ਕੋਈ, ਬਹੁਤ ਠੰਡਾ ਅੰਦਰ, Freezing ਹੈ ਕੰਮ ਅੰਦਰੋਂ, ਬਹੁਤ ਉੱਚਾ।
It's really cold, man. It's really chilly.
I think 100 ਪੌੜੀ ਚੜਾ ਦਿੱਤੀ ਇਹਨਾਂ ਨੇ ਏਦਾਂ ਹੀ। ਚਲੋ ਵੀ,
ਜੈ ਮਾਤਾ ਦੀ।
ਚਲੋ ਵੀ,
Oh, hell no.
Check ਕਰੋ ਭਾਈ ਸਾਹਿਬ, ਚੈੱਕ ਕਰੋ, ਆਪਾਂ ਉਹਦੇ ਮੂੰਹ ਦੇ ਵਿੱਚ ਆ ਗਏ। ਚੈੱਕ ਕਰੋ, ਚੈੱਕ। ਵਾਹ, ਕੀ ਬਾਤ ਹੈ ਭਾਈ ਸਾਹਿਬ, ਥਕਾਤਾ ਇਹਨਾਂ ਨੇ। ਪਰ ਠੀਕ ਹੈ, ਲੋਕਾਂ ਨੇ ਪੈਸੇ ਸੁੱਟੇ ਹੋਏ ਆ। ਵਾਹ ਜੀ ਵਾਹ, ਵਿਸ਼ ਮੰਗ ਰਹੇ ਲੋਕ।
Free money, free money.
ਤੇ ਯੈਸ, ਹੁਣੇ ਮੈਂ ਚੈੱਕ ਕੀਤਾ ਸੀ, ਪ੍ਰੋਪਰਲੀ ਰਿਸਰਚ ਕੀਤੀ, ਇਹ ਦੁਨੀਆ ਦਾ ਸਭ ਤੋਂ ਵੱਡਾ dinosaur ਮਾਡਲ ਆ ਜਿੱਥੇ ਇਸ ਟਾਈਮ ਤੇ ਅਸੀਂ ਖਲੋਤੇ ਹੋਏ ਆ ਉਹਦੇ ਮੂੰਹ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ। ਤੇ ਚਲੋ ਹੁਣ ਫਿਰ ਹੁਣ ਵਾਪਸੀ ਚੱਲਦੇ ਆਂ ਦੁਬਾਰਾ ਥੱਲੇ ਨੂੰ। ਪਰ ਇੱਥੇ ਠੰਡ ਬਹੁਤ ਜ਼ਿਆਦਾ ਹੈ ਕਿਉਂਕਿ ਇਹਨਾਂ ਨੇ ਫਰਨੈਂਸ ਨਹੀਂ ਲਾਇਆ ਆ, ਬਾਕੀ ਸਭ ਓਕੇ ਆ।
ਗੰਦੇ ਬੰਦੇ, ਗੰਦੇ ਬੰਦੇ।
ਕਹਿੰਦੇ ਬੰਦੇ ਵਿਜ਼ਿਟ ਕਰਨਾ ਚਾਹੀਦਾ ਜੇ ਤੁਸੀਂ calgary ਜਾਂ alberta ਕਿਤੇ ਵੀ ਹੁੰਦੇ ਜੋ, ਮੈਂ ਸੁਜੈਸਟ ਕਰੂੰਗਾ ਕਿ ਤੁਸੀਂ ਇਹਨੂੰ ਵਿਜ਼ਿਟ ਕਰ ਸਕਦੇ ਜੋ, ਬੱਚਿਆਂ ਨਾਲ ਫੈਮਿਲੀ ਪਲੇਸ ਹੈਗੀ ਹੈ ਕਾਫੀ ਵਧੀਆ, ਜਾਂ ਮਤਲਬ ਫਰੈਂਡਸ ਵੀ ਆ ਸਕਦੇ ਆ। ਇਨਫੋਰਮੇਸ਼ਨ ਵਾਲੀ ਚੀਜ਼ ਆਪਾਂ ਸਿੱਖਣ ਨੂੰ ਮਿਲੂਗਾ। ਜੇ museum ਜਾਂਦੇ ਆ, ਉੱਥੇ ਹੋਰ ਚੀਜ਼ਾਂ ਸਿੱਖਣ ਨੂੰ ਮਿਲ ਸਕਦੀਆਂ ਆਪਾਂ ਨੂੰ।
ਬਾਈ ਕਹਿੰਦੇ ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਕਦੇ ਅੰਬਰਾਂ ਦੇ ਲਾਉਂਦੀ ਸੀ ਉਡਾਰੀਆਂ।
ਵਾਹ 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 ਵਾਹ, ਬਹੁਤ ਵਧੀਆ ਗੱਲ ਕਹੀ ਇਹਨਾਂ ਨੇ। ਚਲੋ ਹੁਣ ਆਪਾਂ dinosaur capital of the world ਤੋਂ ਚੱਲੇ ਆ museum ਦੇ ਵਿੱਚ, ਕਿਉਂਕਿ ਟਾਈਮ ਪਿੱਛੇ ਅੱਧਾ ਘੰਟਾ ਰਹਿ ਗਿਆ। ਬਾਕੀ ਵਿਊ ਵਿਆਹ ਤੁਸੀਂ ਇੱਥੋਂ ਤਾਂ ਦੇਖ ਲਿਆ, ਕੁਝ ਹੋਰ ਹੋਊਗਾ ਤੁਹਾਨੂੰ ਦਿਖਾ ਦਾਂਗੇ। ਹੁਣ ਚੱਲੀਏ ਆਪਾਂ ਆਪਣੀ ਦੂਸਰੀ ਡੈਸਟੀਨੇਸ਼ਨ ਤੇ। ਤੇ ਆ ਗਏ ਆਪਾਂ museum. museum ਆ ਰਿਹਾ ਤੁਹਾਡੇ ਸਾਹਮਣੇ। ਲਓ ਵੀ ਆਪਾਂ ਆ ਗਏ ਆ museum ਦੇ ਅੰਦਰ। ਟਿਕਟਸ ਕਿੰਨੇ ਦੀਆਂ ਪਈਆਂ ਆਪਣੀਆਂ?
$42 for two person.
ਹਾਂ, 42 for 2 person, ਦੋਵਾਂ ਲਈ। ਤੇ ਆਹ ਤੇ ਫਿਲਹਾਲ ਹਜੇ ਤੱਕ ਮੂਰਤੀਆਂ ਹੀ ਆਈਆਂ, ਐਕਚੁਅਲ ਹੱਡੀਆਂ ਕਿੱਥੇ ਹੋਣਗੀਆਂ? ਆ ਰਹੀਆਂ I think. ਹਾਂ, ਸੋ ਆਹ ਵਾਲੀਆਂ ਐਕਚੁਅਲ ਹੱਡੀਆਂ ਦੇ ਫੋਸਿਲਸ ਹੈਗੇ ਆ ਸਾਰੇ।
ਜਿੱਦਾਂ ਸਭ ਕੁਝ ਆ ਰਹੀ ਇੱਕ ਪੰਜਾ ਜਿਹਾ, ਇਹਦੇ ਬਾਰੇ ਦੇਖਦੇ ਹਾਂ। ਏਡੀ ਵੱਡੀ, 71 ਮਿਲੀਅਨ ਇਅਰਸ ਓਲਡ, 71 ਮਿਲੀਅਨ, ਤੁਸੀਂ ਖੁਦ ਹੀ ਸੋਚ ਲਓ ਕਿੰਨੀ ਪੁਰਾਣੀ ਹੈ। ਆ ਥੱਲੇ ਕੀ ਆ? ਇਹ ਹੈਗੀ 69 ਮਿਲੀਅਨ ਇਅਰਸ ਓਲਡ ਫੋਸਿਲ ਆ ਵਾਲਾ। ਤੇ ਇਧਰਲੀ ਸਾਈਡ ਤੇ 9 ਪੰਜੇ, 69, 69, 71। ਇਹ ਸਾਰੀਆਂ ਹੱਡੀਆਂ ਇੱਥੋਂ ਹੀ ਲੱਭੀਆਂ ਹੋਈਆਂ alberta ਦੇ ਏਰੀਏ ਵਿੱਚੋਂ, ਜਿਹੜੀਆਂ ਕਿ ਦੱਸਦੀਆਂ ਕਿ ਇੱਥੇ ਪਹਿਲਾਂ dinosaur ਹੈਗੇ ਸੀ। ਹੁਣ ਆਹ ਵੇਖੋ ਕਿੱਡਾ ਤਕੜਾ ਫੋਸਿਲ ਆ। ਆਹ ਸਾਹਮਣੇ ਬੰਦੇ ਖਲੋਤੇ ਆ, ਤੁਸੀਂ ਹਿਸਾਬ ਲਾ ਲਓ ਕਿੱਡਾ ਵੱਡਾ dinosaur ਹੋਊਗਾ ਇਹ। ਆਹ ਉਹਦਾ ਮੂੰਹ ਆ ਜਬਾੜਾ ਪੂਰਾ ਦਾ ਵੱਡਾ ਵੱਡਾ। ਤੁਹਾਨੂੰ ਉੱਤੋਂ ਉੱਤੋਂ ਦਿਖਾਉਣਾ ਚਾਹੁੰਦਾ, ਮੈਂ ਚਾਹੁੰਦਾ ਨਹੀਂ ਕਿ ਡਿਟੇਲ ਚ ਹਰ ਇੱਕ ਚੀਜ਼ ਦੱਸਾਂ, ਵੀਡੀਓ ਬਹੁਤ ਲੰਬੀ ਹੋ ਜਾਣੀ ਨਹੀਂ ਤੇ। ਬਾਕੀ ਤੁਹਾਨੂੰ ਇੰਡੀਆ ਬੈਠੇ ਜਾਂ ਕਿਤੇ ਪਾਕਿਸਤਾਨ ਬੈਠੇ ਮੇਰੇ ਵਿਊਅਰਸ ਨੂੰ alberta ਦੇ ਵਿੱਚ ਫੋਸਿਲਸ ਦੇਖਣ ਨੂੰ ਮਿਲਣਦੇ ਆ। ਇਹ ਵੀ ਤੁਹਾਨੂੰ ਕੁਝ ਇਨਫੋਰਮੇਸ਼ਨ ਲੱਗਣ ਦਿਆ ਵਾ ਤਾਂ ਲਾਈਕ ਜ਼ਰੂਰ ਕਰ ਦਿਓ। ਇਹ ਵੀ ਫੋਸਿਲਸ ਆ ਸਾਰੇ ਜਿਹੜੇ ਲੱਭੇ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਐਵੋਲੂਸ਼ਨ, ਕਿੱਦਾਂ ਇਨਸਾਨਾਂ ਨੇ ਇੱਥੋਂ ਉੱਥੋਂ ਤੱਕ ਗਏ। ਸੋ 7 ਮਿਲੀਅਨ ਸਾਲ ਪਹਿਲਾਂ ਦੀ ਗੱਲ, 7 ਮਿਲੀਅਨ ਸਾਲ ਪਹਿਲਾਂ ਇਨਸਾਨਾਂ ਦਾ ਸਿਰ ਐਡਾ ਕੁ ਹੁੰਦਾ ਸੀ, ਦਿਮਾਗ ਦਾ ਸਾਈਜ਼ ਛੋਟਾ ਹੁੰਦਾ ਸੀ। ਸਮੇਂ ਦੇ ਨਾਲ ਇਨਸਾਨਾਂ ਦਾ ਸਿਰ ਤੇ ਦਿਮਾਗ ਤੇ ਅੱਖਾਂ ਦਾ ਜਿਹੜਾ ਸ਼ੇਪ ਆ, ਉਹ ਵੀ ਬਦਲਦੀ ਗਈ ਆ। ਇਹ 5 ਮਿਲੀਅਨ ਬਾਅਦ 3 ਮਿਲੀਅਨ, 2 ਮਿਲੀਅਨ, ਆ ਵੀ 2 ਮਿਲੀਅਨ ਆ। ਵਿੱਚੋਂ ਇਹਦੇ ਕਾਫੀ ਫਰਕ ਪਿਆ ਵਾ, ਜਾਂ ਹੋ ਸਕਦਾ ਕਿ ਇੱਕੋ ਸਪੀਸੀਜ਼ ਵੱਖਰੀਆਂ ਵੱਖਰੀਆਂ ਹੋਣ। ਆ ਹੈਗਾ ਵੀ 2 ਮਿਲੀਅਨ ਆ, ਕੁਝ ਇੱਕ ਪੀਰੀਅਡ ਦੇ ਵਿੱਚ ਹੀ ਆ। ਹੋ ਸਕਦਾ ਕਿ ਜਿੱਦਾਂ ਐਨਵਾਇਰਮੈਂਟ ਚੇਂਜਿਸ ਦੇ ਹਿਸਾਬ ਨਾਲ ਵੱਖਰੇ ਵੱਖਰੇ ਮਿਲੇ ਹੋਣ। ਫਿਰ 4 ਲੱਖ ਸਾਲ ਪੁਰਾਣੀ ਹੱਡੀ ਆ ਆਹ ਵਾਲੀ, 4 ਲੱਖ ਸਾਲ ਪੁਰਾਣੀ। ਇਨਸਾਨ ਅੱਜ ਦੇ ਨਹੀਂ, ਇਹ ਬਹੁਤ ਪੁਰਾਣੇ ਚੱਲੇ ਆ ਰਹੇ ਆ। ਆਹ ਹੈਗੀ 50,000 ਸਾਲ, 4 ਲੱਖ ਤੋਂ ਆ 50,000 ਸਾਲ, ਇੱਥੇ ਡਿਫਰੈਂਸਿਸ ਘੱਟ ਪੈ ਰਹੇ ਆ। 50,000 ਸਾਲ ਪੁਰਾਣੀ ਹੱਡੀ ਜਿਹੜੀ ਇਹ, ਤੇ ਆ ਅੱਜ ਦੀ ਹੱਡੀ ਕਰੰਟ, ਅੱਜ ਦੇ ਦਿਨਾਂ 'ਚ ਆਪਣੀ ਬਿਲਕੁਲ ਸ਼ੇਪ ਜੋ ਆਪਣੇ ਇਨਸਾਨਾਂ ਦਾ ਆ। ਹੁਣ ਤੁਸੀਂ ਇੱਥੇ ਦੇਖੋ, ਇੱਥੇ ਅੱਖਾਂ ਦਾ, ਨੱਕ ਦਾ, ਦੰਦਾਂ ਦਾ ਕਿੰਨਾ ਫਰਕ ਹੈ। ਦਿਮਾਗ ਬਹੁਤ ਵੱਡਾ ਆ, ਵੇਅਰ ਐਸ ਇਸ ਜਗ੍ਹਾ ਤੇ ਦਿਮਾਗ ਬਹੁਤ ਹੀ ਛੋਟਾ ਇਨਸਾਨਾਂ ਦਾ। ਇਹ ਜਿਹੜਾ ਦਿਮਾਗ ਦੇ ਵਿੱਚ ਫਰਕ ਪਿਆ ਵਾ ਤੇ ਦੰਦਾਂ ਤੇ ਮੂੰਹ 'ਚ ਫਰਕ ਪਿਆ, ਇਹਦੇ ਨਾਲ ਹੀ ਅੱਜ ਆਪਾਂ ਇੰਨੇ ਦਿਮਾਗੀ ਹੋ ਗਏ ਆ ਕਿ ਇਸ ਦੁਨੀਆ ਦੇ ਰਾਜ ਕਰ ਪਾਉਂਦੇ ਆ। ਦਿਮਾਗ ਦੇ ਵਿੱਚ ਐਵੋਲੂਸ਼ਨ ਸਭ ਤੋਂ ਜ਼ਿਆਦਾ ਦੇਖੀ ਗਈ। ਆਪਣੇ ਵੇਖ ਲਓ ਸਿਰ ਦਾ ਸਾਈਜ਼ ਕਿਵੇਂ ਵਧਿਆ ਵਾ। ਤੇ ਆਹ ਵਾਲਾ ਦੇਖੋ ਕਿੱਡਾ ਹੀ ਤਕੜਾ ਫੋਸਿਲ ਆ। ਮਤਲਬ ਇਹ ਵੀ ਰੀਕਨਸਟਰਕਸ਼ਨ ਕੀਤੀ ਗਈ ਹੈ, ਐਕਚੁਅਲ ਫੋਸਿਲ ਨਹੀਂ ਹੈਗਾ, ਇਹਨੂੰ ਦੁਬਾਰਾ ਬਣਾਇਆ ਗਿਆ ਵਾ ਕਿਸੇ ਹੋਰ ਮਟੀਰੀਅਲ ਨਾਲ। ਬਟ ਐਕਚੁਅਲ 'ਚ ਕਹਿੰਦੇ ਇਹ ਵੀ ਲੱਭਾ ਸੀ, ਫਿਰ ਉਹਨੂੰ ਰਿਸਰਚ ਲਈ ਭੇਜ ਦਿੱਤਾ ਗਿਆ ਵਾ। ਅਰਾਊਂਡ 500 ਤੋਂ 700 ਮਿਲੀਅਨ ਇਅਰਸ ਐਗੋ ਪਹਿਲਾਂ, ਮਤਲਬ ਇੰਨੇ ਸਾਲ ਪਹਿਲਾਂ ਧਰਤੀ ਦੇ ਉੱਤੇ ਇੱਕੋ ਕੰਟੀਨੈਂਟ ਹੁੰਦਾ ਸੀ ਜਿਹਨੂੰ ਸੁਪਰ ਕੰਟੀਨੈਂਟ ਆਂਹਦੇ ਸੀ। ਉਸ ਇੱਥੇ ਬਣਾ ਕੇ ਦਿਖਾਇਆ ਗਿਆ ਵਾ ਤੇ ਆਹ ਐਕਸਸ ਸੇਮ ਧਰਤੀ ਦਾ ਇੱਦਾਂ ਅੱਜ ਉਸ ਹਿਸਾਬ ਨਾਲ ਦਿਖਾਇਆ ਗਿਆ ਤੇ ਇੱਕੋ ਕੰਟੀਨੈਂਟ ਸੀ, ਬਾਕੀ ਸਾਰਾ ਪਾਣੀ ਹੀ ਪਾਣੀ ਸੀ।
ਬਾਅਦ ਵਿੱਚ ਇਹ ਟੁੱਟ ਟੁੱਟ ਕੇ, ਜਿੱਦਾਂ ਟੈਕਟੋਨਿਕ ਪਲੇਟਾਂ ਟੁੱਟਦੀਆਂ, ਅਲੱਗ-ਅਲੱਗ ਕੰਟੀਨੈਂਟ ਬਣ ਗਏ, North America, South America and Asia ਵਗੈਰਾ ਸਾਰੇ ਇਦਾਂ ਹੀ ਬਣੇ ਸੀ ਉਸ ਤੋਂ ਬਾਅਦ। ਤੇ ਇੱਥੇ ਜਿੰਨੇ ਵੀ ਸਾਰੇ ਤੁਹਾਨੂੰ ਜੀਵ ਦਿਖਦੇ ਪਏ ਆ, ਇਹ ਸਾਰੇ ਹੈਗੇ ਪਾਣੀ 'ਚ ਰਹਿਣ ਵਾਲੇ ਜੀਵ ਜਿਹੜੇ ਪਹਿਲਾਂ ਹੈਗੇ ਸੀ ਪਰ ਮਰ ਗਏ ਆ। ਸੋ ਆਹ ਸਾਰੇ ਜਿੰਨੇ ਫੋਸਿਲਸ ਲੱਗੇ ਆ, ਜਿੱਦਾਂ ਆਹ ਵੇਖੋ ਮੈਗਨੀਫਾਈਂਗ ਗਲਾਸ ਲੱਗਾ, ਆਹ ਫੋਸਿਲ ਦੇ ਵਿੱਚ ਅਜੀਬ ਦਿਖਦਾ ਪਿਆ ਤੁਹਾਨੂੰ, ਇਹਦੇ ਵਿੱਚ ਆਹ ਜੀਵ ਆ। ਇਹਨੂੰ ਚੰਗੀ ਤਰ੍ਹਾਂ ਸਟੱਡੀ ਕੀਤਾ ਗਿਆ ਤੇ ਆਪਾਂ 3D models ਬਣਾ ਸਕੇ ਆ ਇਹੋ ਜਿਹੇ, ਜਿਹੜੇ ਕਿ ਐਕਚੁਅਲ 'ਚ ਪਹਿਲਾਂ ਜੀਵ ਹੈਗੇ ਸੀ ਬਟ ਅੱਜ ਨਹੀਂ ਹੈਗੇ, ਉਹ ਮਰ ਚੁੱਕੇ ਆ। ਆਹ ਦੇਖ, ਫਿਰ ਆ ਨਾਲ ਨਾਲ ਜਦੋਂ ਆਪਾਂ ਤੁਰਦੇ ਪਏ ਆ ਨਾ, ਜਦੋਂ ਦੇਖਾਂਗੇ, ਆਹ ਵੇਖ ਬ్రో, ਆਹ ਸਾਰੀਆਂ ਧਰਤੀਆਂ ਲਾਈਆਂ, ਇਹ ਟਾਈਮ ਜ਼ੋਨ ਵੱਖਰੇ ਵੱਖਰੇ ਲਾਏ ਹੋਏ ਆ। ਹੁਣ ਤੇ 350 ਤੋਂ ਲੈ ਕੇ 300 ਇਅਰਸ ਦੇ ਵਿੱਚ ਇਦਾਂ ਦਾ ਹੀ ਧਰਤੀ ਦਾ ਰੂਪ। ਹੁਣ ਥੋੜ੍ਹੇ ਦੇਰ ਬਾਅਦ ਆਪਾਂ ਇੱਥੇ ਆਵਾਂਗੇ ਤੇ ਇੱਥੇ ਆ ਜਾਂਦਾ 300 ਤੋਂ 250। ਇਹਦੇ ਵਿੱਚ ਪੂਰੀ ਕੈਲਕੂਲੇਸ਼ਨ ਕੀਤੀ ਗਈ ਆ, ਬੜੀ ਹੀ ਸਟੱਡੀ ਕੀਤੀ ਗਈ, ਬੜੀ ਮਿਹਨਤ ਕਰਕੇ ਆ ਸਾਰੀ ਰਿਸਰਚ ਆਪਣੇ ਕੋਲ ਆਈ ਆ। ਇਹ ਬੱਚਿਆਂ ਲਈ ਵਧੀਆ ਜਗ੍ਹਾ, ਇੱਥੇ ਇਹਨੂੰ ਘੁਮਾਓ ਤੇ ਤੁਸੀਂ ਰੇਸ ਲਾ ਸਕਦੇ ਜੋ ਗੋਲ ਗੋਲ ਘੁੰਮਣਗੇ। ਇੱਦਾਂ ਦੋ ਜਣੇ ਪਾਰਟੀਸਪੇਟ ਕਰਦੇ ਆ ਤੇ ਉਹ ਗੋਲ ਗੋਲ ਘੁੰਮਣਦੇ ਆ। ਬੱਚਿਆਂ ਲਈ ਤੇ ਵਧੀਆ ਐਂਟਰਟੇਨਮੈਂਟ ਹੈ ਇੱਥੇ। ਬੱਚਿਆਂ ਨੂੰ ਲੈ ਕੇ ਆਉਂਗੇ ਤੇ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਵੀ ਮਿਲੂਗਾ ਇੱਥੇ। ਤੇ ਇਹ ਭਾਊ ਪਤਾ ਨਹੀਂ ਕੀ ਵੇਖਣ ਦਿਆ ਅੰਦਰ, ਕੀ ਦਿਆ ਬ్రో, ਦੇਖ, ਓਹੋ dinosaur ਦੀ ਨਿਗਾਹ ਨਾਲ ਦੇਖ ਰਿਹਾ ਤੂੰ ਸਭ ਕੁਝ। ਇਹ ਵੀ ਸਹੀ ਆ।
ਚੀਮਾ ਬਾਈ ਇੱਥੇ ਕਿਤੇ ਹੋਣਾ।
ਚੀਮਾ ਬਾਈ, ਉਹਨਾਂ ਨੇ ਪੂਰੀ ਸਿਮੂਲੇਸ਼ਨ ਬਣਾਈ ਇੱਕ ਤਰ੍ਹਾਂ ਦੀ ਕਿ ਉਸ ਟਾਈਮ ਤੇ ਧਰਤੀ ਕਿੱਦਾਂ ਦਿਖਦੀ ਹੋਊਗੀ, ਕਿੱਦਾਂ dinosaur ਰਹਿੰਦੇ ਹੋਣਗੇ।
ਆ ਹੀ ਆ ਗਿਆ ਚੀਮਾ ਬਾਈ।
ਆ ਕੀ ਕੀ ਕੀ
ਡਿਮੈਟਰੋਡੋਨ।
ਡਿਮੇਟਰੋਡੋਨ, ਡਰੋਨ ਦੇ ਆ ਨਾ, ਡਿਮੇਟਰੋਡੋਨ,
ਡੋਨ।
ਡਿਮੇਟਰੋਡੋਨ ਨਾਮ ਬਹੁਤ ਬਹੁਤ ਹਾਰਡ ਨਾਮ ਹੈ।
ਡੋਨ ਹੀ ਹੈ।
ਹੁਣ ਇੱਥੇ ਆਵੇ ਡਿਮੇਟਰੋਡੋਨ ਤੇ
ਮੈਸੋਨੋਸੌਰਸ।
ਮੈਸੋਨੋਸੋਰਸ, ਬੜੇ ਲੰਬੇ ਲੰਬੇ ਨਾਂ ਆ ਇਹਨਾਂ ਦੇ ਨਾ ਇੱਥੇ। ਆ ਰਹੇ ਹੋਰ ਫੋਸਿਲਸ। ਅੱਛਾ, ਇਹ ਵੱਖ-ਵੱਖ ਫੋਸਿਲਸ ਜਿੰਨੇ ਵੀ ਲੱਭੇ ਸੀ ਉਹਨਾਂ ਨੂੰ ਜੋੜ ਕੇ ਕੋਈ ਚੀਜ਼ ਬਣਾਈ ਇਹਨਾਂ ਨੇ। ਆਹ ਬਣਾਇਆ ਜੋ
ਫੋਸਿਲ ਹੀ ਆ।
ਬ్రో ਫੋਸਿਲ, ਵੱਖਰੇ ਵੱਖਰੇ ਫੋਸਿਲ ਲੱਭੇ ਸੀ ਤੇ ਉਹਨਾਂ ਨੂੰ ਜਦੋਂ ਇਕੱਠਾ ਕਰਕੇ ਪਜ਼ਲ ਦੇ ਵਾਂਗ ਬਣਾਇਆ ਤੇ ਇਹ ਸਮਝਾਇਆ ਕਿ ਇਹ ਜੀਵ ਹੀ।
Streamline body plan.
ਹੁਣ ਤੇ ਆਪਣੇ ਕੋਲ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ ਹੈ ਤੇ ਲਾਈਡਾਰ ਸਕੈਨਿੰਗ ਨਾਲ ਆਪਾਂ ਕਾਫੀ ਈਜ਼ਲੀ ਫਾਈਂਡ ਕਰ ਸਕਦੇ ਹਾਂ, ਐਕਸਰੇ ਵਗੈਰਾ ਬਹੁਤ ਚੀਜ਼ਾਂ ਹੈਗੀਆਂ ਆਪਣੇ ਤੋਂ।
Easy peasy.
Easy ਪੀਜ਼ੀ ਹੋ ਗਿਆ ਕੰਮ, ਪਹਿਲਾਂ ਨਾਲੋਂ ਕਾਫੀ ਈਜ਼ੀ ਹੋ ਗਿਆ ਵਾ ਸਮਝਣਾ ਕਿ ਉਹ 3D ਵਿੱਚ ਕਿੱਦਾਂ ਦਿਖਦਾ ਹੋਊਗਾ। ਉਹ ਚੈੱਕ ਕਰੋ, ਉਹ ਹੱਡੀ ਬ్రో ਪੈਰ ਹੀ ਗੱਲਾਂ ਉਧਰ ਏ। ਹਾਈ ਚੈੱਕ ਕਰ, ਤੁਹਾਡਾ ਭਲਾ ਹੋ ਜੇ, ਹੈਗੀ ਏ ਕੈਮਰਾਸੋਰਸ right hind limb, late Jurassic, USA ਤੋਂ ਆਇਆ ਨਾ, ਯੂਨਾਈਟਿਡ ਸਟੇਟਸ ਆਫ ਅਮਰੀਕਾ। 155 ਤੋਂ 145 million years. Stand next to this Camarasaurus. ਇਹ ਮਤਲਬ ਕਿੰਨਾ ਕੁ ਵੱਡਾ ਸਾਈਜ਼ ਹੋਊਗਾ ਇਹਦਾ? ਬ్రో, ਬਹੁਤ ਤਾਂਹ ਨੂੰ ਜਾਂਦਾ ਏ। ਸੋਚੋ ਜੀ, ਅੱਜ ਨੂੰ ਇਹ ਜਾਨਵਰ ਜੀਂਦੇ ਹੁੰਦੇ ਤੇ ਇਹਨਾਂ ਨੇ ਤਬਾਹੀ ਪਾ ਰੱਖਣੀ ਸੀ ਅੱਜ। ਇਹਨਾਂ ਨੇ ਜੀਣ ਨਹੀਂ ਦੇਣਾ ਸੀ ਆਪਾਂ ਨੂੰ। ਇਹ ਤੇ ਬੰਦੇ ਪਾੜ ਦੇਣਗੇ, ਏਡੇ ਤਗੜੇ ਜਾਨਵਰ ਸੀ। ਆਹ ਦੇਖੋ, ਜਾਨਵਰ ਚੈੱਕ ਕਰੋ, ਪਿੱਛੇ ਫੁੱਲ ਬੂਟੇ 'ਚ ਵਗੇ ਆ ਕਿੱਡੇ ਅਜੀਬ ਜੇ, ਤੇ ਅੱਗੇ ਮੂੰਹ ਕਿੱਡਾ ਨਿੱਕਾ ਇਹਦਾ, ਮੂੰਹ ਹੈ ਹੀ ਨਹੀਂ। ਇਹ ਪੱਕਾ ਪੱਤੇ ਖਾਣ ਵਾਲਾ ਜਾਨਵਰ ਆ। ਉਹ ਰਿਹਾ, ਉਹ ਰਿਹਾ, ਐਦਾਂ ਤਾਂ ਦਿਖਦਾ ਸੀ ਇਹ। ਇਹ ਹੱਡੀਆਂ ਐਕਚੁਅਲ ਚ ਲੱਭੀਆਂ ਉਹਨਾਂ ਨੇ ਫਿਰ ਉਹਦੀ ਜਾਂ Jurassic period ਦਾ ਹੈ ਐਕਚੁਅਲੀ।
Jurassic period, USA.
jurassic ਵੇਖੀ ਤੁਸੀਂ? ਮੂਵੀਜ਼ ਬਹੁਤ ਵਧੀਆ, jurassic park ਵਗੈਰਾ, ਉਹ ਸਾਰੀਆਂ ਜਿੰਨੀਆਂ ਵੀ ਉਹਦੇ ਵਿੱਚ ਮੂਵੀਜ਼ ਦੇ ਵਿੱਚ ਆ ਦਿਖਾਏ ਗਏ ਸੀ ਆ ਸਾਰੇ ਸਾਰੇ, ਉਹ ਐਕਚੁਅਲੀ ਇਹਨਾਂ ਨੇ ਪਹਿਲਾਂ ਲੱਭੇ ਹੋਏ ਆ, ਫੋਸਿਲਸ ਲੱਭੇ ਆ, ਫਿਰ ਉਹਨਾਂ ਦੀ 3D designing ਕੀਤੀ ਹੈ ਕੰਪਿਊਟਰ ਦੇ ਵਿੱਚ, ਫਿਰ ਆਪਾਂ ਨੂੰ ਸਮਝ ਆਇਆ ਕਿ ਐਦਾਂ ਦੇ ਹੈਗੇ ਆ। ਫਿਰ ਉੱਤੇ ਮੂਵੀਜ਼ ਬਣੀਆਂ ਸਾਰੀਆਂ। alberta ਦੇ ਵਿੱਚ ਕਾਫੀ ਜ਼ਿਆਦਾ ਮਤਲਬ ਮੈਂ ਵੇਖਣ ਡਿਆ ਕਿ ਪਹਿਲਾਂ dinosaur ਰਹਿੰਦੇ ਰਹੇ ਆ। ਕੈਨੇਡੀਅਨ ਧਰਤੀ ਤੇ ਕਾਫੀ dinosaur ਰਹੇ ਆਪਣੇ ਟਾਈਮ ਤੇ, ਬਟ ਉਦੋਂ ਇਹ alberta ਨਹੀਂ ਸੀ ਨਾ। ਉਸ ਟਾਈਮ ਤੇ alberta ਹੈਗਾ ਹੀ ਨਹੀਂ, ਕਿਉਂਕਿ ਉਦੋਂ ਇਹ ਤੇ ਸੁਪਰ ਕੰਟੀਨੈਂਟ ਸੀ। ਜਦੋਂ ਇਹ ਮਰ ਮੁਰ ਗਏ, ਫਿਰ ਧਰਤੀ ਇੱਧਰ ਉੱਧਰ ਹੋਈ ਆ, ਫਿਰ ਆਪਣੇ ਦੇਸ਼ ਬਣੇ ਆ, ਫਿਰ ਆਪਾਂ ਕਹਿ ਸਕਦੇ ਹਾਂ ਕਿ alberta ਚ ਆਏ ਆ। ਆ ਰਿਹਾ ਇੱਕ ਹੋਰ ਬਹੁਤ ਹੀ ਵੱਡਾ ਵਾਲਾ, ਕੀ ਇਹਦਾ ਨਾਂ? ਇਹਦਾ ਨਾਂ ਦੇਖੀ bro.
The end of an era.
Dinosaur lived on earth for 160 million years. ਇੰਨੀ ਦੇਰ ਤੇ ਆਪਾਂ ਨੂੰ ਨਹੀਂ ਹੋਈ ਇੱਥੇ ਆਏ ਨੂੰ। ਵਾਹ ਜੀ ਵਾਹ।
Tyrannosaurus.
ਐਡਮੈਂਟੋਸੋਰਸ।
Edmontosaurus.
ਵੈਸੇ ਐਡਮਿੰਟੋ ਨਾ ਹੋਣਾ, ਆਪਾਂ ਨੂੰ ਐਡਮਿੰਟਨ ਨਾ ਕਹੀ ਜਾਂਦੇ।
USA ਲੱਭਿਆ।
ਆਹੋ। ਓਏ, ਟ੍ਰਾਈਸੈਪ ਲਾਉਂਦਾ ਰਿਹਾ ਇਧਰੇ। ਟ੍ਰਾਈਸੈਟਰੋਪ, ਟ੍ਰਾਈਸੈਟਰੋਪ, ਇਹਨੂੰ ਸਪੈਲ ਕਰ
Triceratops.
Bro. ਅੱਜ ਗੁਰਿੰਦਰ ਆਇਆ ਹੁੰਦਾ, ਉਹਨੇ ਅੱਤ ਕਰਾਉਣੀ ਹੈ ਵਰਡ ਦੀ।
Triceratops. Triceratops.
ਉਹਨੇ ਕਹਿਣਾ ਐਂਡ ਦੇਖੋ ਇਧਰ, ਇਹ ਤੇ ਗੈਂਡੇ ਦੀ ਪ੍ਰਜਾਤੀ ਜਾਪਦੀ।
ਹਾਂ, ਹੱਥ ਲਾਓ ਜਾ ਕੇ।
ਅੱਜ ਕੱਲ ਵੀ ਕਾਫੀ ਪ੍ਰਜਾਤੀਆਂ ਇਦਾਂ, ਗੇਂਡਾ ਹੋ ਗਿਆ,
ਕੀ ਹੁੰਦਾ
ਗੇਂਡਾ ਜਾਂ ਫਿਰ ਹਾਥੀ ਹੋ ਗਿਆ। ਇਹ ਵੀ ਪ੍ਰਜਾਤੀਆਂ ਕਿਤੇ ਨਾ ਕਿਤੇ ਪਿੱਛੋਂ ਆਈਆਂ ਜੈਨੇਟਿਕਲੀ, ਮਤਲਬ ਡਾਇਨਾਸੌਰਾਂ ਦੇ ਵਿੱਚੋਂ ਹੀ ਇਹਨਾਂ ਦੇ ਹੀ ਮਤਲਬ ਕਾਫੀ ਮਿਲਦੀਆਂ ਜੁਲਦੀਆਂ ਨਾਲ।
ਪਿੱਛੋਂ?
ਆਹ ਕਿਹੜਾ ਆ ਗਿਆ ਹੁਣ?
ਇਹ ਉੱਡਣ ਵਾਲਾ ਹੋਣਾ।
ਆਹ ਇਹਦਾ ਨਾਂ ਲੈ ਹੁਣ, ਕੀ ਆ?
ਪੱਛਮੀ ਆਸਨ।
ਕੀ ਕਿਹਾ ਜੀ?
ਪੱਛਮੋਤਾਨ।
ਪਸ਼ਚਿਮਾ ਤਾਰਾ ਨਹੀਂ, PACHY
ਰਾਈਨੋਸ।
ਪੈਚ ਰਾਈਨੋਸੋਰਸ, ਪੈਚੀ ਰਾਈਨੋਸੋਰਸ, ਪੈਹੀ ਰਾਈਨੋਸੋਰਸ,
ਵਾਈ ਸਾਇਲੈਂਟ ਹੋਣਾ। ਆਹੇ ਰੋਸ।
ਪੈਹੀ ਰਾਈਨੋਸੋਰਸ, ਜੋ ਵੀ ਹੈ ਯਾਰ, ਇੰਨਾ ਕਿੱਥੇ ਅਸੀਂ ਦਿਮਾਗ ਲਾਉਣਾ।
Whatever.
ਸਹੀ ਹੈ ਬਾਕੀ। ਹਾਥੀ ਦੀ ਪ੍ਰਜਾਤੀਆਂ ਤੁਹਾਨੂੰ ਕਹਿ ਰਿਹਾ ਸੀ ਨਾ, ਹਾਥੀ ਉੱਥੀ ਜਾਂ ਕੁਝ ਇਹੋ ਜਿਹੇ ਹੈਗੇ ਆ, ਜਿੱਦਾਂ ਉਹ ਸਾਹਮਣੇ ਵੀ ਰਿਹਾ ਬੜਾ ਤਕੜਾ। ਇਹ ਹਾਥੀ ਅੱਜ ਦੇ ਨਾਲ ਮਤਲਬ ਜਿਹੜੇ ਹੈਗੇ ਉਹਨਾਂ ਨਾਲ ਥੋੜ੍ਹਾ ਜਿਹਾ ਲੱਗਦਾ ਰਿਲੇਟਡ ਜਿਹਾ। ਹੋ ਸਕਦਾ ਉਹੀ ਜੈਨੇਟਿਕਸ ਹੋਣ, ਕੋਈ ਕੁਝ ਬਚ ਵੀ ਗਏ ਸੀ dinosaur ਮਰਨ ਤੋਂ ਬਾਅਦ ਵੀ ਕੁਝ ਜੀਵ। ਫਿਰ ਆਪਾਂ ਇੱਧਰੋਂ ਆ ਗਏ ਬਾਹਰ। ਇੱਥੇ ਸਾਰੀਆਂ ਇਹਨਾਂ ਦੀ ਮਰਚੈਂਡਾਈਜ਼ ਹੈਗੀਆਂ museum ਦੀਆਂ, ਕੈਪਸ ਪਈਆਂ ਵਾ, ਕੱਪੜੇ ਪਏ ਹੋਏ ਆ। ਬਾਕੀ ਬ్రో ਪੱਥਰ, ਸਟੋਨਸ, ਕ੍ਰਿਸਟਲਸ,
ਕ੍ਰਿਸਟਲਸ। ਮੇਬੀ ਤੁਸੀਂ ਗਲੇ 'ਚ ਪਾ ਸਕਦੇ ਚ ਸੁਰਾਖ ਕੱਢ ਕੇ ਤੇ ਫਿਰ ਧਾਗਾ ਪਾ ਕੇ।
ਪਰ ਇਹਨਾਂ ਦਾ ਕਰਨਾ ਕੀ ਆ?
ਇਹ ਸ਼ੋਰ ਹੀ ਆ ਕਰਨਾ ਕੀ ਚਾਹੀਦਾ।
ਕਿਸੇ ਨੇ ਇੰਡੀਆ ਲੈ ਕੇ ਜਾਣੇ ਹੁੰਦੇ, ਵਧੀਆ ਗਿਫਟ ਵਗੈਰਾ ਹੋ ਸਕਦੇ ਇੱਥੋਂ।
ਬ੍ਰੇਸਲੇਟਸ ਹੋਣਾ ਵਾਸਤੇ। Tiger eye, which is very expensive in India, it's like just $11 here.
ਹੂੰ ਹੂੰ ਇੱਥੇ ਹੋਰ ਪੱਥਰ ਪਏ ਹੋਏ ਆ ਬ్రో। ਕਈਆਂ ਨੂੰ ਪੱਥਰ ਕਲੈਕਟ ਕਰਨੇ ਪਸੰਦ ਵੀ ਆ।
ਉਹ ਤੇਰੇ ਸਿਰ 'ਚ ਮਾਰ ਕੇ ਦੇਖਾਂ ਪੱਥਰ ਕਿੱਦਾਂ ਲੱਗੂਗਾ।
$42 ਦਾ ਪੱਥਰ।
$41 ਦਾ ਪੱਥਰ ਤੇਰੇ ਸਿਰ 'ਚ ਮਾਰਾਂ।
ਨਹੀਂ, ਮੇਰੇ ਸਿਰ 'ਚ ਨਾ ਆਹ ਚੈੱਕ ਕਰ ਬ్రో,
ਸ਼ੇਪ ਬੜੀ ਹੋਰ ਦਾ।
55।
ਉਹ ਛੱਡ, ਤੂੰ ਆਹ ਚੈੱਕ ਕਰ।
ਪੱਥਰ ਵੀ ਗੰਦੇ ਦੇਖੋ।
ਬ్రో, ਪੱਥਰ ਨਹੀਂ ਆ ਉਹ, ਆਰਟ ਪੀਸ ਆ।
ਆਰਟ ਪੀਸ ਆ।
That's art piece.
ਹੋਰ ਦੇਖੀਏ ਆਰਟ ਪੀਸ ਇੱਥੇ। ਆ ਚੈੱਕ ਕਰੋ ਆਰਟ ਪੀਸ। ਫਿਰ ਛੱਲੇ ਪਏ ਹੋਏ ਜੋ
ਕੜਾ ਨਹੀਂ ਪਾਉਣਾ ਕਿਸੇ ਨੂੰ।
ਕੜੇ ਹੀ ਮਿਲਣ ਦੇ ਇੱਥੇ।
ਹਾਂ, ਆ ਬ੍ਰੇਸਲੇਟ ਵਧੀਆ ਵਾ।
ਵਾਹ, ਇੱਥੇ ਦਿਖਾਉਣਾ ਤੁਹਾਨੂੰ ਕੁਝ। ਓਹੋ, ਗੇਮਸ ਪਈਆਂ ਹੋਈਆਂ ਇੱਧਰਲੀ ਸਾਈਡ ਤੇ, dinosaur ਪਏ ਹੋਏ ਆ। ਚਾ ਛੋਟੇ ਛੋਟੇ dinosaur ਵੀ ਪਏ ਹੋਏ, ਕਿਸੇ ਨੇ ਗਿਫਟ ਦੇ ਦੇਣ ਬੱਚਿਆਂ ਨੂੰ। They are like $15, $20 ਜਾਂ $30, ਇਹ ਪ੍ਰਾਈਸਿਸ ਤੇ ਸਾਰੇ ਪਏ ਹੋਏ ਆ। Like this one, crocodile ਵਰਗਾ। ਇਹ ਹੈਗਾ ਵਾ $40।
ਤੇ ਹੁਣ ਆਪਾਂ ਆ ਗਏ ਹਾਂ ਬਾਹਰ museum ਤੋਂ। ਜੋ ਕੁਝ ਵੀ ਤੁਹਾਨੂੰ ਮੈਂ ਮੋਸਟਲੀ ਦਿਖਾਉਣਾ ਸੀ, ਦਿਖਾ ਹੀ ਦਿੱਤਾ ਅੰਦਰਲਾ। ਮਤਲਬ ਮੈਂ ਕਹੂੰਗਾ ਬੱਚਿਆਂ ਲਈ, ਫੈਮਿਲੀ ਲਈ, ਜਾਂ ਜੋ ਲੋਕ ਸੱਚੀ ਕੁਝ ਸਿੱਖਣਾ ਚਾਹੁੰਦੇ ਆ ਜਾਂ ਦਿਨ ਵਧੀਆ ਆਪਣਾ ਕੱਢਣਾ ਚਾਹੁੰਦੇ ਆ ਪ੍ਰੋਡਕਟਿਵ ਤਰੀਕੇ ਨਾਲ, ਉਹ ਇੱਥੇ ਜ਼ਰੂਰ ਆਉਣ। ਬਿਲਕੁਲ ਜੈਨੂਅਨ ਪ੍ਰਾਈਸ ਆ ਉਸ ਹਿਸਾਬ ਨਾਲ ਦੇਖਿਆ ਜਾਵੇ। ਕੈਫੇਟੀਰੀਆ ਵੀ ਅੰਦਰ ਹੈਗਾ ਜੋ ਕਿ ਬੰਦ ਹੋ ਗਿਆ ਸੀ 4 ਵਜੇ, ਬਟ ਉੱਥੋਂ ਅਸੀਂ ਵੈਸੇ ਵੀ ਕੋਈ ਖਾਣਾ ਖਾ ਖੂ ਕੇ ਆਏ ਆ। museum ਤੇ ਆਪਾਂ ਦੇਖ ਲਿਆ, ਹੁਣ ਕੁਝ ਖਾ ਵੀ ਲਈਏ, ਫਿਰ ਘਰ ਵੀ ਆਪਾਂ ਜਾਣਾ ਵਾ। ਲਾਗੇ ਆਪਣੇ ਮੈਕਡੀ ਹੈਗਾ ਵਾ, ਅਸੀਂ ਸ਼ਹਿਰ ਜਾ ਗਏ ਸੀ ਥੋੜ੍ਹਾ ਜਿਹਾ ਅੱਗੇ, ਤੇ ਮੈਕਡੀ 'ਚ ਲਾ ਦਿੰਦੇ location
Starting route to McDonald's.
ਤੇ ਨਾਲ ਲਾ ਦਿੰਦੇ ਆਪਾਂ ਸੁਲਤਾਨ ਦਾ ਗਾਣਾ, ਤੇ ਇੰਜੋਏ ਕਰੋ ਤੁਸੀਂ ਵੀ ਰਾਈਡ ਸਾਡੀ। ਕਿਹੜਾ ਖਵਾਓਗੇ ਸਾਨੂੰ ਅੱਜ ਸ਼ਾਹ ਜੀ? ਹੈਂ,
ਜਿਹੜਾ ਮਰਜ਼ੀ ਖਾ ਲਾ, ਬਾਅਦ ਚ ਦੱਸੀ ਹੋਣਾ ਵਾ।
ਕੀ ਹੋਣਾ ਵਾ?
ਲੰਚ।
ਡੱਚ। ਚਲੋ ਇੱਥੇ ਆਰਡਰ ਕਰ ਲਾ।
ਇੱਥੇ ਕਰਦੇ ਆ।
ਹਾਂ ਕਰ ਲਾ। ਕੀ ਆਰਡਰ ਕਰੋਗੇ ਤੁਸੀਂ?
ਹਾਂ, ਤੂੰ ਕਰ ਲਾ ਪਹਿਲੇ, ਤੂੰ ਕਰ ਪਹਿਲੇ।
Start order.
ਬਣਾਇਆ ਭਰ ਲਈਏ।
ਲਓ ਵੀ, ਫਰਾਈਜ਼ ਐਂਡ ਆਰਡਰ ਆਪਣਾ ਰੈਡੀ। ਬੜੇ ਆਪੇ ਭਰਨੀ ਪੈਣੀ, ਜਿਹੜੀ ਮਰਜ਼ੀ ਤੁਸੀਂ ਚਾਹੋ।
ਵੱਖਰੀ ਵੱਖਰੀ ਟਰਾਈ ਕਰੀਏ, ਫਿਰ ਵਧੀਆ ਦੇ ਦਈਏ।
ਹਾਂ, ਟਰਾਈ ਕਰੀਏ। ਬਸ ਬਰਫ ਹੀ ਜ਼ਿਆਦਾ ਨਹੀਂ ਪਾਉਂਦੇ ਨੇ, ਥੋੜੀ ਜਿਹੀ ਕੋਕ, ਥੋੜੀ ਸਪਰਾਈਟ।
ਆ ਚੱਕ ਕਰੀਏ। ਮਜ਼ਾ ਨਹੀਂ ਆਇਆ।
ਮਜ਼ਾ ਨਹੀਂ ਆਇਆ। ਇਹ ਚੰਗਾ ਤੂੰ ਪਖੰਡ ਫੜਿਆ। ਕੀ ਚਾਹਨਾ ਤੂੰ?
ਚਾਹਨਾ ਤਾਂ ਬੜਾ ਕੁਛ ਆ।
ਡਰਿੰਕ ਆਪਣੀ ਬਣ ਚੁੱਕੀ ਹੈ, ਹੁਣ ਉਹਦੇ ਉੱਤੇ ਲਾਇਆ ਜਾਵੇ ਟਿੱਪਾ। ਕੀ ਰੌਲਾ ਪਾਇਆ ਬ్రో ਤੂੰ?
ਬਦਮਾਸ਼ੀ ਹੈ ਭਰਾਵਾ, ਤੈਨੂੰ ਪਤਾ ਨਹੀਂ ਹੈ ਕਿਹੜੇ ਪਿੰਡੋਂ ਮੈਂ।
ਕਿਹੜੇ ਪਿੰਡੋਂ ਦੱਸ?
ਪਤਾ ਨਹੀਂ, ਪਤਾ ਨਹੀਂ।
ਚਲੋ ਆ ਕੀ ਪਿਆ? ਮਿਠਾਸ, ਕੈਚਅਪ ਵੀ ਪਈ ਹੋਈ ਹੈ।
ਕੈਚ ਪੋਟ।
ਕੈਚਅਪ ਲੈ ਲਾ ਯਾਰ, ਇਹਨਾਂ ਦੀ ਕੈਚਅਪ ਚਾਹੀਦੀ ਆ। ਯੈਸ, ਚਲੋ ਜੀ। ਪਹਿਲਾਂ ਇਹਨੇ ਜਵਾਬ, ਕਿਆ ਬਾਤ ਹੈ, ਪਹਿਲਾਂ ਇਹਨੇ ਪ੍ਰੋਟੀਨ ਪਾੜਨੀ ਆ, ਫਿਰ ਇਹਨੇ ਰੈਪ ਪਾੜਨੇ ਆ, ਫਿਰ ਕੋਲਡ ਡਰਿੰਕਾਂ ਪਾੜ ਚੁੱਕਿਆ ਹੈ। ਮਤਲਬ ਤੁਸੀਂ ਘਾਟਾ ਪਾਓਗੇ ਮੈਕਡੀ ਵਾਲਿਆਂ ਨੂੰ।
ਭਟਕਾਵਾਂਗੇ ਇਹਨੂੰ ਪੂਰਾ। ਲੈ। Buy an Indian families.
ਚਲੋ ਵੀ, ਚਲੋ ਵੀ, ਹੁਣ ਆਪਾਂ ਘਰ ਦੀ ਤਿਆਰੀ ਕਰਨੀ ਆ।
ਘਰੇ ਚੱਲੀਏ।
ਖਾ ਪੀ ਲਿਆ ਵਾ, ਸਵੇਰੇ ਵੀ ਖਾ ਲਿਆ, ਉਸ ਤੋਂ ਬਾਅਦ ਇੱਥੇ ਤੁਹਾਨੂੰ ਦਿਖਾ ਦਖੂ ਦਿੱਤਾ, ਇੱਥੇ ਵੀ ਖਾ ਲਿਆ। ਹੁਣ ਸਿੱਧਾ ਘਰ ਨੂੰ। ਚਲੋ ਫਿਰ।
ਵਾਲਾ ਕੋਲ ਥੂਕਣੇ ਕੇ ਟੋਂਦਾ ਫਿਰ ਬਾਨੇ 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 ਲਿਕਵਿਡ 1.25 ਲੱਖ ਗਲਾਸੀਆਂ ਮੈਂ।
ਤੇ ਕਾਫੀ ਲੰਬਾ ਸਫ਼ਰ ਤੈਅ ਕਰਕੇ ਅਸੀਂ ਇੱਥੇ ਪਹੁੰਚ ਹੀ ਗਏ ਹਾਂ। ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। I hope ਤੁਹਾਨੂੰ museum ਦਾ ਟੂਰ ਤੇ ਜਿਹੜਾ ਮਾਡਲ ਹੈਗਾ ਟੀ-ਰੈਕਸ ਦਾ, ਉਹ ਵਧੀਆ ਲੱਗਾ ਹੋਊਗਾ ਤੇ ਕੁਝ ਸਿੱਖਣ ਨੂੰ ਵੀ ਮਿਲਿਆ ਹੋਊਗਾ ਤੁਹਾਨੂੰ। ਜੇ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ ਤੇ ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਜੋ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ Yuvraj Sodhi Vlogs ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਮੈਂ ਇਹੋ ਜਿਹੇ ਸਿਨੇਮੈਟਿਕ ਤੇ ਸਟੋਰੀ ਦੇ ਵੇਸ ਵਿੱਚ Vlogs ਬਣਾਉਂਦੇ ਰਹਿਣਾ, ਜਿਹਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਇਸ ਲਈ ਬਣੇ ਰਹੋ ਮੇਰੇ ਚੈਨਲ ਦੇ ਨਾਲ। ਬਾਕੀ ਅਗਲੀ ਵੀਡੀਓ ਤੱਕ ਬਾਏ ਬਾਏ।
In audio.